ਹਾਂਜੀ, ਹੋ ਗਈ ਹੈ ਜੀ ਇੱਕ ਨਵੇਂ ਦਿਨ ਦੀ ਸ਼ੁਰੂਆਤ। Trip to Vancouver. ਹੁਣ ਆਪਾਂ ਜਾ ਰਹੇ ਹਾਂ ਵਿਕਟੋਰੀਆ ਤੋਂ, ਹੁਣ ਜਾ ਰਹੇ ਹਾਂ ਆਪਾਂ ਵੈਨਕੂਵਰ ਆਈਲੈਂਡ ਤੋਂ, ਹੁਣ ਜਾ ਰਹੇ ਹਾਂ ਮੇਨਲੈਂਡ ਦੇ ਉੱਤੇ। ਸੋ ਆਪਾਂ ਵੇਟ ਕਰ ਰਹੇ ਹਾਂ ਫੈਰੀ ਦੀ। ਆ ਖੜੀ ਆਪਣੀ ਗੱਡੀ ਇੱਥੇ। ਸੋ ਅੱਜ ਜਿੰਨੀਆਂ ਗੱਡੀਆਂ ਖੜੀਆਂ ਨੇ, ਸਾਰੇ ਵੇਟ ਹੋ ਰਹੀ ਹੈ ਇੱਧਰ ਗੱਡੀਆਂ ਦੀ। ਹੁਣ ਇਹ ਗੱਡੀਆਂ ਜਾ ਰਹੀਆਂ ਨੇ ਉੱਪਰ, ਲਾਈਨ ਅਪ ਸੀਗੀ ਪਹਿਲੇ। ਤੇ ਸਾਹਮਣੇ ਖੜੀ ਹੋਈ ਹੈ ਫੈਰੀ, ਉਸ 'ਚ ਹੁਣ ਲੋਡਿੰਗ ਅਪ ਹੋ ਰਹੀ ਆ। ਸੋ ਚਲੋ ਮਿਲਦੇ ਆਪਾਂ ਫੈਰੀ ਦੇ ਵਿੱਚ। ਸੋ ਆਪਾਂ ਪਹੁੰਚ ਗਏ ਹਾਂ ਜੀ ਫੈਰੀ ਦੇ ਵਿੱਚ। ਐਲੀਵੇਟਰ ਲੈ ਕੇ ਆਪਾਂ ਜਾਵਾਂਗੇ ਉੱਪਰ ਐਟ the top floor. And ਦਿਖਾਉਂਦੇ ਹਾਂ ਤੁਹਾਨੂੰ ਵਿਊ ਬਾਹਰ ਦਾ। ਹਾਂਜੀ, ਆਪਾਂ ਪਹੁੰਚ ਗਏ ਸੀਗੇ 6 ਫਲੋਰ। ਉਸ ਤੋਂ ਬਾਅਦ ਆਪਾਂ ਸਟੇਅਰਸ ਲਈਆਂ, ਸਟੇਅਰਸ ਲੈ ਕੇ ਹੁਣ ਜਾ ਰਹੇ ਹਾਂ ਉੱਪਰ। ਹਾਂਜੀ, ਤੇ ਆਪਾਂ ਆ ਗਏ ਸੀਗੇ ਹੁਣ at the top of the ferry. So ਹੁਣ ਫੈਰੀ ਚੱਲੀ ਇੱਥੋਂ, 1.5 ਘੰਟਾ ਲੱਗੂਗਾ ਵੈਨਕੂਵਰ ਪਹੁੰਚਣ ਨੂੰ। ਤੇ ਵਿਊ ਬਹੁਤ ਸੋਹਣਾ ਹੈ ਇੱਥੋਂ ਦਾ, ਬਹੁਤ ਹੀ ਜ਼ਿਆਦਾ ਪਿਆਰਾ। ਛੋਟੇ ਛੋਟੇ ਆਈਲੈਂਡ ਨੇ, ਆਈਲੈਂਡ ਦੇ ਉੱਤੇ, ਇਹ ਸਾਹਮਣੇ ਹੀ ਆਈਲੈਂਡ ਹੈ। ਆਈਲੈਂਡ ਦੇ ਉੱਤੇ ਲੋਕਾਂ ਨੇ ਘਰ ਬਣਾਏ ਹੋਏ ਨੇ। ਤੇ ਇਹਨਾਂ ਦਾ ਆਉਣਾ ਜਾਣਾ ਵੀ ਇਦਾਂ ਹੀ ਹੈ ਕਿ ਇਹਨਾਂ ਨੇ ਕਿਸ਼ਤੀਆਂ ਰੱਖੀਆਂ ਨੇ ਆਪਣੇ ਪ੍ਰਾਈਵੇਟ। ਅੰਦਰ ਰੋਡ ਨੇ, ਕਾਰਾਂ ਕੂਰਾਂ ਸਾਰਾ ਕੁਝ ਅੰਦਰ ਹੈਗਾ ਇਹਨਾਂ ਦੇ ਇੱਥੇ। ਉਹ ਪੀਸਫੁਲੀ ਰਹਿੰਦੇ ਨੇ ਇੱਥੇ, ਬਹੁਤ ਵਧੀਆ ਹਨਾ, ਨਾ ਕੋਈ ਆਵਾਜਾਈ ਬਾਹਰ ਦੀ, ਸਾਰੇ ਲੋਕਲਸ ਰਹਿੰਦੇ ਨੇ ਇੱਥੇ। ਤੇ ਇਦਾਂ ਦੇ ਹੀ ਖਰੇ ਕਿੰਨੇ ਆਈਲੈਂਡ ਨੇ। ਹੁਣ ਇੱਕ ਹੋਰ ਆਈਲੈਂਡ ਹੈ ਆਹ ਵਾਲਾ, ਹੁਣ ਇਹ ਵੀ ਅਲੱਗ ਆਈਲੈਂਡ ਹੈ, ਇਹ ਉਹਦੇ ਨਾਲੋਂ ਛੋਟਾ ਹੈ ਪਹਿਲੇ ਵਾਲੇ ਨਾਲੋਂ। ਇਸ ਤਾਂ ਪੰਜ ਛੇ ਹੀ ਘਰ ਨੇ ਇਕੱਲੇ। ਇਦਾਂ ਹੀ ਲੋਕਾਂ ਨੇ ਨਾ ਪ੍ਰਾਈਵੇਟ ਲਈਆਂ ਹੋਈਆਂ ਜਗ੍ਹਾ, ਇਹਨਾਂ ਦੇ ਪ੍ਰਾਈਵੇਟ ਆਈਲੈਂਡ ਨੇ ਇਹਨਾਂ ਦੇ। ਜ਼ਿਆਦਾਤਰ ਜਿਹੜੇ ਅਮੀਰ, ਜ਼ਿਆਦਾ ਹੀ ਅਮੀਰ ਨੇ, ਜਿਹੜੇ ਬਿਲੀਅਨਸ ਹੋ ਗਏ ਜਿਹਨਾਂ ਦੇ। ਹਾਂਜੀ, ਆ ਗਏ ਆਪਾਂ ਰਸਤੇ 'ਚ। ਵਿਊ ਚੈੱਕ ਕਰੋ ਜੀ।
ਆਹ ਸਾਰੇ ਹੀ ਆਈਲੈਂਡ ਨੇ ਜੀ ਵਿੱਚ ਵਿਚਾਲੇ, ਜਿਵੇਂ ਦਿਖ ਰਹੇ ਨੇ ਤੁਹਾਨੂੰ। ਇਹ ਲੋਕਾਂ ਨੇ ਪ੍ਰਾਈਵੇਟਲੀ ਓਨ ਕੀਤੇ ਹੋਏ ਨੇ। ਸਪੀਡ ਚੈੱਕ ਕਰੋ ਜੀ, 15 ਤੋਂ 20 ਕਿਲੋਮੀਟਰ ਪਰ ਆਵਰ ਦੇ ਹਿਸਾਬ ਨਾਲ ਚੱਲ ਰਹੀ। ਬਾਕੀ ਤੁਹਾਨੂੰ ਮਿਲਦੇ ਹਾਂ ਜਦੋਂ ਆਪਾਂ ਮੇਨਲੈਂਡ ਤੇ ਪਹੁੰਚਾਂਗੇ। ਹਾਂਜੀ, ਤੇ ਆਪਾਂ ਨਿਕਲ ਗਏ ਹੁਣ ਫੈਰੀ ਤੋਂ ਬਾਹਰ ਤੇ ਹੁਣ ਜਾ ਰਹੇ ਹਾਂ ਆਪਾਂ ਵਾਈਟ ਰੌਕ। ਨੀਅਰ ਬਾਈ ਅੱਧੇ ਘੰਟੇ 'ਚ ਆਪਾਂ ਵਾਈਟ ਰੌਕ ਪਹੁੰਚ ਜਾਵਾਂਗੇ ਜੀ। ਚਲੋ ਮਿਲਦੇ ਹਾਂ ਵਾਈਟ ਰੌਕ ਜਾ ਕੇ। ਹਾਂਜੀ, ਆ ਦੇਖੋ ਜੀ, ਸੀ ਲੈਵਲ ਤੋਂ ਕਿੰਨੀ ਉੱਚੀ ਹੈ। ਆਪਾਂ ਲਗਾ ਲਈ ਹੈ ਗੱਡੀ ਹਿਲ ਕੰਟਰੋਲ ਦੇ ਉੱਪਰ। ਵਾਈਟ ਰੌਕ ਤੋਂ ਜਦੋਂ ਆਪਾਂ ਜਾਂਦੇ ਹਾਂ, ਬਿਲਕੁਲ ਸੀ ਲੈਵਲ ਤੋਂ ਬਹੁਤ ਜ਼ਿਆਦਾ ਉੱਚੇ ਘਰ ਨੇ ਇੱਥੋਂ। ਪਹੁੰਚ ਗਏ ਆਪਾਂ ਵਾਈਟ ਰੌਕ ਬੀਚ। ਲਓ ਜੀ, ਪਹੁੰਚ ਗਏ ਫਾਈਨਲੀ। ਵੈਦਰ ਬਹੁਤ ਸੋਹਣਾ ਹੈ, ਸਨੀ ਵੈਦਰ ਹੈ ਇਸ ਟਾਈਮ, ਬਹੁਤ ਹੀ ਪਿਆਰਾ ਓਸ਼ਨ। ਆਓ ਲੈ ਚਲੀਏ ਤੁਹਾਨੂੰ ਹੁਣ ਅੱਗੇ। ਆਹ ਲੋਕਲ ਸ਼ੋਪ ਨੇ, ਇਹ ਹੈਗੀ ਆਪਣੀ ਆਈਸਕ੍ਰੀਮ ਦੀ। Museum, local museum White Rock ਦਾ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਨਾ, ਕਾਫੀ ਸ਼ਾਪ ਬਹੁਤ ਹੀ ਜ਼ਿਆਦਾ ਪੁਰਾਣੀ ਫੋਟੋ ਹੈ। ਇਹ ਖਿੱਚੀ ਹੈ 1993 ਦੀ ਫੋਟੋ, 22 ਤਰੀਕ ਨੂੰ, ਸੱਤਵੇਂ ਮਹੀਨੇ 22 ਤਰੀਕ 1993 ਦੀ ਫੋਟੋ ਹੈ। ਇਹ ਵੀ ਸੇਮ ਪਹਿਲੇ ਇਦਾਂ ਸੀਗਾ 1993 ਦੇ ਵਿੱਚ। ਲੋਕ ਪਹਿਲੇ ਵੀ ਆਉਂਦੇ ਸੀਗੇ ਇੱਥੇ ਤੇ ਹੁਣ ਵੀ ਆਉਂਦੇ ਨੇ। ਹੁਣ ਇਦਾਂ ਦਿਖਦਾ ਹੈ 2024 ਦੇ ਵਿੱਚ। ਆਹ ਦੇਖੋ ਬਾਈ, ਕੀ ਬਾਤ ਹੈ ਜੀ ਬੈਂਡ ਦੀ। ਦੇਖੋ ਜੀ ਖੂਬਸੂਰਤੀ ਵਾਈਟ ਰੌਕ ਦੀ। ਲੋਕਲ ਸ਼ਾਪਸ ਨੇ ਇੱਥੇ। ਆ ਮਿਨੀ ਡੋਨਟ ਵੇਚ ਰਿਹਾ ਬੰਦਾ। ਉਧਰ ਪੌਪਕੌਰਨ ਸੀ ਹੈ, ਡਿਫਰੈਂਟ ਡਿਫਰੈਂਟ ਫਲੇਵਰ ਦੇ ਪੌਪਕੌਰਨ। ਉਸ ਤੋਂ ਬਾਅਦ ਆ ਬੱਚਿਆਂ ਲਈ, ਨਜ਼ਾਰੇ ਲੈ ਰਹੇ ਨੇ ਬੱਚੇ ਪੂਰੇ। ਬਾਕੀ ਇਹ ਰੇਲਵੇ ਟਰੈਕ ਹੈ ਨਾਲੇ ਦੇ, ਟ੍ਰੇਨ ਆਉਂਦੀ ਵੀ ਹੈ ਇੱਥੇ। ਠੀਕ ਹੈ, ਰਨਿੰਗ ਰੇਲਵੇ ਟਰੈਕ ਹੈ। ਗੋਰੇ ਚਿੱਲ ਕਰ ਰਹੇ ਨੇ ਇਸ ਟਾਈਮ, ਨਹਾ ਰਹੇ ਨੇ ਬੀਚ ਦੇ ਉੱਪਰ। ਵੈਦਰ ਦੁਬਾਰਾ ਬਹੁਤ ਜ਼ਿਆਦਾ ਸਨੀ ਹੈ ਅੱਜ। ਚਲੋ ਤੁਹਾਨੂੰ ਲੈ ਚੱਲਦੇ ਹਾਂ ਐਟ the and, ਕੋਲੇ ਐਂਡ ਤੇ, ਐਂਡ ਪੁਆਇੰਟ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ।
ਹਾਂਜੀ, ਤੇ ਆਪਾਂ ਹੁਣ ਜਾ ਰਹੇ ਹਾਂ ਐਂਡ ਪੁਆਇੰਟ ਤੇ। ਕਿੱਦਾਂ ਲੱਗਿਆ ਕਿਰਨਦੀਪ ਕੌਰ?
ਹਾਂ, ਬਹੁਤ ਵਧੀਆ, ਬਹੁਤ ਸੋਹਣਾ।
ਲਓ ਜੀ, ਆਪਾਂ ਆਲਮੋਸਟ ਪਹੁੰਚ ਗਏ ਹਾਂ at the end point of the White Rock. ਤੇ ਬੰਦੇ ਫਿਸ਼ਿੰਗ ਕਰਦੇ ਨੇ ਇੱਥੇ, ਬੋਟਿੰਗ ਵੀ ਕਰਦੇ ਨੇ ਇੱਧਰ। ਉਹ ਲੱਗਾ ਬਈ ਫਿਸ਼ ਫੜਨ ਵਾਸਤੇ। ਆਹ ਡੈਕ ਤੇ ਲੱਗੇ ਹੋਏ ਨੇ ਬੰਦੇ ਫਿਸ਼ ਫੜਨ। ਆਹ ਬੰਦਾ ਲਿਆਇਆ ਕੇਕੜੇ ਫੜ ਕੇ।
It doesn't say.
No, it was a red rock crab. There's a lot of fish.
留着留着呗，但是我觉得
ਦੋ ਕੇਕੜੇ ਫੜੇ ਨੇ ਬਾਈ ਨੇ।
You can throw that one out. Put the other one over. Probably not enough.
可以量一下，你可以量一下。
这个肯定不行，小的。
ਲਾਲ ਤਾਂ ਸੱਟਤਾ ਉਹਨੇ ਥੱਲੇ। ਹੁਣ ਇਹਨੂੰ ਲੈ ਕੇ ਜਾਊਗਾ, ਅੱਜ ਲੱਗਦਾ ਬਣਾਊਗਾ ਇਹਨੂੰ।
哪里呢？哪里呢？哪里呢？
ਇਹ ਨਾ ਮਾਪਦੇ ਨੇ ਉਹਦੇ ਨਾਲ, ਮਾਪ ਕੇ ਦੇਖਦੇ ਨੇ, ਜੇ ਤਾਂ ਵੱਡਾ ਆ ਫਿਰ ਲੈ ਕੇ ਜਾਂਦੇ ਆ, ਜੇ ਤਾਂ ਛੋਟਾ ਆ ਫਿਰ ਨਾਲ ਦੇ ਨਾਲ ਇਹਨਾਂ ਨੇ ਛੱਡ ਦੇਣਾ ਆ।
你是谁照的？你让他俩举起来以后，跟着咧嘴笑一笑，现在，要的话谁知道是谁啊？哎，
ਹੁਣ ਇਹ ਛੋਟਾ ਜਿਹਾ ਕੇਕੜਾ ਤੇ ਇਹਨਾਂ ਨੇ ਹੁਣ ਵਾਪਸੀ ਛੱਡ ਦੇਣਾ ਓਸ਼ਨ 'ਚ।
他是拿后边儿，从后边拿，这边这么拿。
ਬਾਈ ਕਹਿੰਦਾ ਤੁਹਾਡੇ ਕੋਲ ਚਿਮਟਿਆਂ ਨਾਲ ਨਹੀਂ ਫੜੀਂਦਾ, ਲਿਆ ਮੈਂ ਹੱਥ ਨਾਲ ਫੜ ਕੇ ਸੁੱਟਦਾ ਆ ਪਿੱਛੋਂ ਦੀ। ਸੋ ਉਹਨੇ ਦੇਖੋ, ਉਹ ਗ੍ਰੈਬ ਕਰਦੇ ਆ ਉਹਨੂੰ। ਆਹ ਛੋਟਾ ਜਿਹਾ, ਤਾਂ ਕਰਕੇ ਇਹਨੂੰ ਵਾਪਸ ਇਹਨਾਂ ਛੱਡ ਦੇਣਾ ਓਸ਼ਨ 'ਚ ਨਾ, ਮਾਪਣ ਵਾਸਤੇ ਹੁੰਦਾ ਆ। ਜੇ ਤਾਂ ਇਹ ਵੱਡਾ ਹੋਵੇ ਫਿਰ ਹੀ ਇਹ ਲੈ ਕੇ ਜਾਂਦੇ ਆ, ਜੇ ਤਾਂ ਜਿੱਦਾਂ ਇਹ ਛੋਟਾ ਆ ਫਿਰ ਇਹਨੂੰ ਵਾਪਸ ਛੱਡ ਦੇਣਾ ਇਹਨਾਂ। No man. Awesome.
Good. Bye.
ਉਹ ਚਲਾ ਗਿਆ ਨਾਲ ਦੀ ਨਾਲ ਥੱਲੇ। ਸੋ ਇਹ ਇਲੀਗਲ ਆ ਜੇ ਆਪਾਂ ਛੋਟਾ ਲੈ ਕੇ ਜਾਂਦੇ ਆ, ਲੀਗਲ ਨਹੀਂ ਹੈਗਾ ਇੱਥੇ। ਆਹ ਦੇਖੋ ਜੀ, ਆਪਾਂ ਇੱਧਰਲੀ ਸਾਈਡੋਂ ਹੀ ਆਏ ਆ ਵੈਨਕੂਵਰ ਆਈਲੈਂਡ ਤੋਂ। ਸੋ ਇੱਧਰ ਛੋਟੇ ਛੋਟੇ ਆਈਲੈਂਡਸ ਨੇ ਸਾਰੇ ਹੀ ਹਨ, ਉਸ ਤੋਂ ਬਾਅਦ ਵੈਨਕੂਵਰ ਆਈਲੈਂਡ ਆਉਂਦਾ ਆ। ਕਰਾਊਡ ਚੈੱਕ ਕਰੋ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਨੈਕਸਟ ਲੋਕੇਸ਼ਨ ਤੇ। ਆਪਾਂ ਤੁਹਾਨੂੰ ਮਿਲਾਂਗੇ ਹੁਣ ਨੈਕਸਟ ਲੋਕੇਸ਼ਨ ਤੇ। ਇੱਥੇ ਘੰਟਾ ਕੁ ਹੋਰ ਟਾਈਮ ਸਪੈਂਡ ਕਰਕੇ ਫਿਰ ਨੈਕਸਟ ਲੋਕੇਸ਼ਨ ਤੇ ਜਾਂਦੇ ਹਾਂ। ਮਿਲਦੇ ਹਾਂ ਆਪਾਂ ਨੈਕਸਟ ਲੋਕੇਸ਼ਨ ਤੇ। ਹਾਂਜੀ, ਹੁਣੇ ਆਂਦੇ ਆਂਦੇ ਆਪਾਂ ਦੇਖਿਆ ਕਿ ਟ੍ਰੇਨ ਆ ਰਹੀ ਆ, ਸੋ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ। ਮਤਲਬ ਕਿ ਆਟੋਮੈਟਿਕਲੀ ਇੱਥੇ ਫਾਟਕ ਜਿਹੜੇ ਆ ਉਹ ਬੰਦ ਹੋ ਜਾਂਦੇ ਆ। ਫਾਟਕ ਵੀ ਆਟੋਮੈਟਿਕਲੀ ਇੱਥੇ ਬੰਦ ਹੋ ਜਾਂਦੇ ਆ, ਸੈਂਸਰ ਲਗਾਏ ਹੋਏ ਨੇ ਇਹਨਾਂ ਨੇ ਜਿੱਦਾਂ ਕਿ।